ਸ਼ੋਭਾ ਯਾਤਰਾ ਦੀ ਅਗਵਾਈ ਕਰਨਗੇ ਸ਼ੁਕਰਾਚਾਰਿਆ ਦਸ਼ਰਥ ਰਾਵਣ ਜੀ। ਉਹਨਾਂ ਦੇ ਨਾਲ ਸਾਡੀਆਂ ਬੇਟੀਆਂ ਚਾਰ ਅਸਮਾਨੀ ਧਵਜ ਲੈ ਕੇ ਜੋ ਪੂਰੀ ਸ਼ੋਭਾ ਯਾਤਰਾ ਦੇ ਵਿੱਚ ਅਗਵਾਈ ਕਰਨਗੀਆਂ। ਸ਼ਿਵਾਨੀ ਜੀ, ਕੁਮਾਰੀ ਸ਼ਿਵਾਨੀ ਜੀ, ਤਮਸਾ ਜੀ, ਨੇਹਾ ਜੀ।
भगवान वाल्मीकि महाराज की जय। जो बोले सो निर्भय। भगवान वाल्मीकि महाराज की जय। जो बोले।
पूरे शहर वासियों के लिए आपने आज ये भगवान के जन्मोत्सव को आज यहाँ सजाया है। हृदय से आभार, बधाई हो, बधाई।
ਅਜ਼ਰ ਅੰਬਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਖੂਬਸੂਰਤ ਪਾਲਕੀ ਸਾਹਿਬ। ਕਿਰਪਾ ਕਰਕੇ ਕੁਰਸੀਆਂ ਤੇ ਬਿਠਾਓ। ਸਿਰਫ ਮੰਚ ਤੇ ਉਹੀ ਵੀਰ ਜਾਏਗਾ ਜਿਹਦਾ ਨਾਮ ਲਿੱਤਾ ਜਾਏਗਾ। ਸਾਰਿਆਂ ਨੂੰ, ਤੁਸੀਂ ਸਾਰੇ ਸਾਡੇ ਲਈ ਸਤਿਕਾਰਯੋਗ ਹੋ, ਸਾਰਿਆਂ ਦਾ ਜੀ ਆਇਆਂ। ਸਾਰਿਆਂ ਨੂੰ ਬੇਨਤੀ ਹੈ ਕਿ ਕੁਰਸੀ
ਸਮਾਜ ਜੀ ਦਾ ਇਹ ਪੰਜਵਾਂ ਪ੍ਰਯਾਸ ਹੈ ਕਿ ਸ਼ਹਿਰ ਦੇ ਵਿੱਚ
ਸਮੇਂ ਤੱਕ ਮੰਤਰੀ ਸਾਹਿਬ ਸੰਜੀਵ ਅਰੋੜਾ ਜੀ ਆਪਣੇ ਦਰਮਿਆਨ ਆ ਰਹੇ ਆ। ਮੈਂ ਹੁਣ ਬੇਨਤੀ ਕਰਾਂਗਾ ਜੀ ਲੱਕੀ ਨਾਹਰ ਜੀ ਪਟਿਆਲਾ ਤੋਂ ਸਾਡੇ ਭਗਵਾਨ ਵਾਲਮੀਕੀ ਧਰਮ ਸਮਾਜ ਦੀ ਟੀਮ ਪਹੁੰਚੀ ਹੈ। ਨਿਤਿਨ ਜੀ ਨੂੰ ਭਗਵਾਨ ਵਾਲਮੀਕੀ ਧਰਮ ਸਮਾਜ ਦਾ ਪਟਿਆਲੇ ਦਾ
ਕਰਦਾ ਔਰ ਖਾਸ ਤੌਰ ਤੇ ਆਪਣੀ ਪਾਰਟੀ ਜੀ ਦਾ, ਭਗਵਾਨ ਵਾਲਮੀਕੀ ਧਰਮ ਸਮਾਜ ਕਮੇਟੀ ਦਾ।
ਸਾਰਿਆਂ ਨੂੰ ਬੇਨਤੀ, ਇੱਧਰ ਸਾਹਮਣੇ ਆ ਜਾਓ ਸਾਰੇ ਭਵਨ ਤੋਂ। ਠਾਕੁਰ ਜੀ, ਸ਼ੰਟੀ ਜੀ, ਇੱਧਰ ਆ ਜਾਓ ਸਾਰੇ ਸਾਥੀਆਂ ਨੂੰ ਲੈ ਕੇ।
ਇਹ ਪੰਜਵੀਂ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਧਰਮ ਸਮਾਜ ਰਜਿਸਟਰਡ ਬਾਬਾ ਦਾ।
ਕਿਉਂਕਿ ਜਦੋਂ ਜਦੋਂ ਇਹੋ ਜਿਹਾ ਪਲੇਟਫਾਰਮ ਆਉਂਦਾ ਹੈ, ਉਦੋਂ ਹੀ ਅਸੀਂ ਰਲ ਕੇ ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ। ਅੱਜ ਆਸ ਹੈ ਕਿ ਆਪਾਂ ਉਹਨਾਂ ਦੇ ਵਿਖਾਏ ਮਾਰਗ ਤੇ ਚੱਲਦੇ ਹੋਏ ਸਾਂਝੀਵਾਲਤਾ ਦਾ ਇੱਕ ਉਪਦੇਸ਼ ਜਿਹੜਾ ਸਾਡੇ ਕੋਲ ਹੈ ਔਰ
ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਰੇ ਐਮਐਲਏ ਸਾਹਿਬਾਨ ਦਾ।
ਭਗਵਾਨ ਵਾਲਮੀਕ ਦਾ ਇਹ ਭਾਵ ਦਾ ਸਮਾਜ ਹਰ ਸਾਲ ਉਹਨਾਂ ਦਾ ਪ੍ਰਗਟ ਦਿਹਾੜਾ ਮਨਾਉਂਦਾ ਹੈ।
ਅਜੇ ਕਨੌਜੀਆ ਜੀ, ਬਲਰਾਜ ਗਰੇਵਾਲ ਜੀ, ਵਿਜੇ ਕਨੌਜੀਆ ਜੀ, ਗਗਨ ਕਨੌਜੀਆ ਜੀ, ਰਮਨ ਜੀ, ਇਹ ਵੀ ਸਾਡੇ ਦਰਮਿਆਨ ਪਹੁੰਚੇ ਆਪਣੀ ਟੀਮ ਦੇ ਨਾਲ, ਧੰਨਵਾਦ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਮਾਜ ਇਕੱਠਾ ਹੋ ਕੇ ਬੜੇ ਜੋਸ਼ ਨਾਲ ਮਨਾਉਂਦਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਵਰਿਸ਼ਠ ਪੁਰਾਣੇ ਧਰਮ ਸਮਾਜੀ ਗੁਰਦਾਸ ਰਾਏ ਬੱਗਾ ਜੀ, ਜਿਨ੍ਹਾਂ ਦਾ ਬੜਾ ਲੰਬਾ ਸਮਾਂ ਯੋਗਦਾਨ ਰਿਹਾ ਧਰਮ ਸਮਾਜ ਦੇ ਵਿੱਚ, ਉਹ ਵੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ।
ਪਰ ਮੈਂ ਅੱਗੇ ਵੀ ਕਿਹਾ, ਬਾਦਲ ਸਾਹਿਬ ਵੀ ਹਮੇਸ਼ਾ ਕਹਿੰਦੇ ਹੁੰਦੇ ਸੀ ਇਹ ਕਿ ਸਾਨੂੰ ਇਹ ਜਦ ਦਿਨ ਮਨਾਉਂਦੇ ਆ, ਇਹਨਾਂ ਦਿਨਾਂ ਨੂੰ ਦੇਖਣਾ ਚਾਹੀਦਾ ਹੈ। ਭਗਵਾਨ ਵਾਲਮੀਕ ਦੇ ਹੱਥ 'ਚ ਕਲਮ ਹੈ ਜਿਹੜੀ, ਉਹ ਇਸ ਗੱਲ ਦਾ ਸੰਕੇਤ ਦਿੰਦੀ ਹੈ ਕਿ ਸਮਾਜ ਨੂੰ ਪੜ੍ਹਨਾ ਲਿਖਣਾ ਚਾਹੀਦਾ ਹੈ।
ਉਹਨਾਂ ਦੇ ਨਾਲ ਵੇਦ ਪ੍ਰਕਾਸ਼ ਨਾਹਰ ਜੀ, ਪੁਰਾਣੇ ਧਰਮ ਸਮਾਜੀ, ਇਹ ਵੀ ਪਹੁੰਚੇ ਨੇ, ਧੰਨਵਾਦ ਸਰ।
ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਰਾਜ ਵਿੱਚ 300 ਕਰੋੜ ਰੁਪਏ ਲਾ ਕੇ ਭਗਵਾਨ ਵਾਲਮੀਕ ਦੀ ਜੋ ਯਾਦਗਾਰ ਸਥਾਪਿਤ ਕੀਤੀ, ਉਹ ਇੱਕ ਇਤਿਹਾਸਕ ਫੈਸਲਾ ਸੀ ਜੋ ਪਿਛਲੇ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ।
ਜੈ ਵਾਲਮੀਕੀ। ਮੈਂ ਹੁਣ ਬੇਨਤੀ ਕਰਾਂਗਾ ਸੰਦੀਪ ਕੁਲਾਰ ਜੀ ਅਗਲੀ ਬੰਦਨਾ ਕਹਿਣਗੇ। ਬਲਰਾਜ ਗਿੱਲ ਜੀ ਵੀ ਪਹੁੰਚੇ ਆ ਸਾਥੀਆਂ ਸਮੇਤ, ਜੀ ਆਇਆਂ ਨੂੰ ਜੀ।
ਉਹ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ।
ਸੰਦੀਪ ਕੁਲਾਰ ਜੀ। ਵਾਲਮੀਕੀ ਧਰਮ ਕਾ।
ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਆਸ ਰੱਖਦਾ, ਉਮੀਦ ਰੱਖਦਾ ਕਿ ਇਹ ਆਉਣ ਵਾਲੇ ਸਮੇਂ ਵਿੱਚ ਬੁਲੰਦੀਆਂ।
ਜਦ ਵੀ ਮੰਚ ਤੋਂ ਜੈਕਾਰਾ ਲਾਇਆ ਜਾਏ, ਸਾਰੀ ਸੰਗਤ ਨੂੰ ਬੇਨਤੀ ਆ, ਵੈਸੇ ਬੇਨਤੀ ਕਰਨੀ ਬਣਦੀ ਨਹੀਂ ਹੈ ਕਿਉਂਕਿ ਤੁਹਾਡਾ ਆਪਣਾ ਫਰਜ਼ ਬਣ ਜਾਂਦਾ ਪ੍ਰਮਾਤਮਾ ਦਾ।
ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਭਗਵਾਨ ਜੀ ਨੂੰ ਸਮਰਪਿਤ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਅੱਜ ਸਾਡੇ ਵੀਰ ਖੰਡੂ ਗਿੱਲ ਜੀ, ਮੁੰਨੀ ਆਲੀਆ ਜੀ, ਪੱਪਾ ਬੱਤਰਾ ਜੀ, ਵਿਪਨ ਕਲਿਆਣ ਜੀ, ਉਹਨਾਂ ਦੀ ਸਾਰੀ ਸਮਸਤ ਟੀਮ ਵੱਲੋਂ ਜੋ ਭਗਵਾਨ ਜੀ ਦੇ ਸਮਰਪਿਤ ਚਰਨਾਂ ਨੂੰ ਸਮਰਪਿਤ ਯਾਤਰਾ ਕੱਢੀ ਜਾ ਰਹੀ, ਉਹਦੇ ਵਿੱਚ ਹਿੱਸਾ ਲਿੱਤਾ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ। ਭਗਵਾਨ ਵਾਲਮੀਕੀ ਮਹਾਰਾਜ ਜੀ ਇੱਦਾਂ ਹੀ ਸਾਡੇ ਸਾਰਿਆਂ ਤੇ ਆਸ਼ੀਰਵਾਦ ਭਰੇ ਹੱਥ ਰੱਖਣ, ਇੱਦਾਂ ਹੀ ਸਾਰੇ ਅਸੀਂ ਚੜ੍ਹਦੀ ਕਲਾ 'ਚ ਰਹੀਏ, ਇੱਦਾਂ ਹੀ ਆਪਾਂ ਭਗਵਾਨ ਦਾ ਨਾਮ ਲੈਂਦੇ ਰਹੀਏ। ਜੈ ਵਾਲਮੀਕੀ।
ਬਹੁਤ ਹੀ ਸ਼ੁਭ ਦਿਹਾੜਾ ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ, ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਤੇ ਜਿੱਥੇ ਅੱਜ ਬਹੁਤ ਹੀ ਧੂਮਧਾਮ ਦੇ ਨਾਲ ਸਾਡੇ ਖੰਡੂ ਵੀਰ ਜੀ ਨੇ ਜਿਹੜਾ ਯਾਤਰਾ ਦਾ ਆਯੋਜਨ ਕੀਤਾ ਹੈ, ਹਜ਼ਾਰਾਂ ਦੀ ਤਾਦਾਦ ਦੇ ਉੱਪਰ ਦੇਖੋ ਔਰ ਜਗ੍ਹਾ ਜਗ੍ਹਾ ਸਟਾਲ ਲਾ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਹੈ, ਉਹਦੀ ਖੁਸ਼ੀ ਮਨਾ ਰਹੇ ਨੇ। ਔਰ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਾਂਗਾ।
ਕੀ ਕਹਿਣਾ ਚਾਹੁੰਦੇ ਅੱਜ?
ਸ਼ੋਭਾ ਯਾਤਰਾ ਦੀ ਅਗਵਾਈ ਮੇਰੀ ਬੇਨਤੀ ਹੈ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਝੰਡੇ ਚੱਕੇ ਪਏ ਨੇ, ਉਹਨਾਂ ਦੇ
ਮਹਾਰਾਜ ਦੇ ਪ੍ਰਗਟ ਦਿਵਸ ਉਹਨਾਂ ਦੀ ਸਮੁੱਚੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਮੈਂ ਸਮੁੱਚੇ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਭੂ ਅੱਗੇ ਅਰਦਾਸ ਕਰਦਾ ਪ੍ਰਭੂ ਹਮੇਸ਼ਾ ਆਪਣੀ ਕਿਰਪਾ ਸਾਡੇ ਸਾਰਿਆਂ ਤੇ ਬਣਾ ਕੇ ਰੱਖੀ ਸਮਾਜ ਤੇ ਔਰ ਦੇਸ਼ ਦੀ ਐਸੇ ਤਰ੍ਹਾਂ ਹੀ ਸੇਵਾ ਕਰਦੇ ਰਹੀਏ।
ਵੋਟਾਂ ਦਾ ਹਾਰ ਪਾ ਕੇ ਉਹਨਾਂ ਦੀ ਅਗਵਾਈ ਕਰਨਗੇ ਸਾਡੀ ਮਹਿਲਾਵਾਂ ਦੇ ਸਾਡੇ ਸੰਜੀਵ ਗਿੱਲ ਦੇ ਵਾਈਫ ਜੀ ਤੇ ਮੇਰੇ ਵਾਈਫ ਜੀ, ਸਤਿਕਾਰ।
ਜੀ ਦਾ ਅੱਜ ਪ੍ਰਗਟ ਦਿਵਸ ਤੇ ਸ਼ੁਭ ਯਾਤਰਾ ਨਿਕਲ ਰਹੀ ਹੈ।
ਅੱਜ ਜਿਹੜੀ ਸਾਡੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ 7 ਅਕਤੂਬਰ ਨੂੰ ਆਪਣਾ ਪ੍ਰਗਟ ਦਿਵਸ ਹੈ, ਉਸ ਦੇ ਉਪਲਕਸ਼ ਦੇ ਵਿੱਚ ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਇੱਕ ਵਿਸ਼ਾਲ ਜਿਹੜੀ ਕਿ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਉਹ ਜਿਹੜੀ ਸ਼ੋਭਾ ਯਾਤਰਾ ਹੈ ਛਾਉਣੀ ਮਹੱਲੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦੀ ਹੋਈ ਇਹਦੀ ਸਮਾਪਤੀ ਘਾਟੀ ਮੁਹੱਲਾ ਵਿੱਚ ਹੋਵੇਗੀ। ਤੇ ਬਾਕੀ ਸਾਰੇ ਹੀ ਸ਼ਹਿਰ ਦੇ ਵਾਸੀਆਂ ਨੂੰ ਵਿਨਮਰ ਬੇਨਤੀ ਹੈ ਕਿ ਸਾਰੇ ਇਸ ਸ਼ੋਭਾ ਯਾਤਰਾ ਵਿੱਚ ਆ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖਣ ਲਈ ਪਰਮਾਤਮਾ ਦੀ ਆਸ਼ੀਰਵਾਦ ਦੀ
ਠੀਕ ਹੈ ਜੀ।
ਟੁੱਟੇ ਪੱਤੇ
ਯੂਥ ਹੈ, ਕੋਈ ਬੜੇ ਸਿਆਣੇ ਲੋਕਾਂ ਦਾ ਹੈ, ਕੋਈ ਵਕੀਲ
ਐਮਐਲਏ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਇਹਨਾਂ ਦੇ ਗਰੁੱਪ ਨੂੰ, ਪੱਪਾ ਜੀ ਨੂੰ, ਖੰਡੂ ਜੀ ਨੂੰ, ਸਾਡੇ ਬਚਪਨ ਦੇ ਦੋਸਤ ਹੈ।
ਹੈ, ਕੋਈ ਡਾਕਟਰ ਹੈ ਔਰ ਰਾਜਨੀਤਿਕ ਲੋਕ ਤਾਂ ਹੈ ਹੀ ਸਾਰੇ।
ਅੱਜ ਵਾਲਮੀਕੀ ਜੀ ਦੇ ਪਾਵਨ ਪਰਬ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਾਰਿਆਂ ਦੇ ਨਾਲ ਬਹੁਤ ਪਿਆਰ ਦੇ ਨਾਲ ਔਰ ਬਹੁਤ ਸਤਿਕਾਰ ਦੇ ਨਾਲ
ਪਰਮਾਤਮਾ ਇਹਨਾਂ ਦੀ ਸ਼ੋਭਾ ਯਾਤਰਾ ਨੂੰ ਪੂਰੀ ਸਕਸੈਸ ਕਰੇ।
ਕੋਸ਼ਿਸ਼ ਹੈ ਭਗਵਾਨ ਵਾਲਮੀਕੀ ਧਰਮ ਸਮਾਜ ਦੇ
ਬਹੁਤ ਬਹੁਤ ਧੰਨਵਾਦ।
ਕਿਵੇਂ ਲੱਗ ਰਿਹਾ?
ਸਾਥੀਆਂ ਦੀ ਕਿ ਸਾਰਿਆਂ ਨੂੰ ਇਸ ਮੰਚ ਦੇ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਾਰੇ ਪਰਮਾਤਮਾ ਇੱਕੋ ਹੀ ਰੂਪ ਹੈ, ਉਹਦੇ ਅਲੱਗ-ਅਲੱਗ ਚਿਹਰੇ ਆ ਪਰ ਰੂਪ ਤਾਂ ਇੱਕੋ ਹੀ ਹੈ।
ਉੱਤੇ ਸਨਮਾਨ ਮਿਲੇ। ਕੁਝ ਗੱਲਾਂ ਇਹੋ ਜਿਹੀਆਂ ਵੀ, ਬੱਤਰਾ ਜੀ, ਮੈਂ ਬਹੁਤ ਜ਼ਰੂਰੀ ਗੱਲ ਕਹਿਣ ਲੱਗਾ ਆ, 2 ਮਿੰਟ ਲਈ, 2 ਮਿੰਟ ਲਈ ਗੱਲ ਸੁਣ ਲਓ।
ਸ਼ੋਭਾ ਯਾਤਰਾ ਦਾ ਅਲੱਗ-ਅਲੱਗ ਤਰੀਕੇ ਨਾਲ ਸਵਾਗਤ ਕੀਤਾ ਜਾਂਦਾ, ਕੋਈ ਲੰਗਰ ਲਗਾਉਂਦਾ, ਕੋਈ ਫੁੱਲਾਂ ਦੀ ਵਰਖਾ ਕਰਦਾ, ਕੀ ਕਹਿਣਾ ਚਾਹੁੰਦੇ?
ਆਹ ਵੀ ਬਿਠਾ ਲਓ, ਆਹ ਰਸਮਾਈਆਂ ਬੰਦ ਕਰਾ ਦਿਓ ਫੋਟੋਆਂ।
ਨਹੀਂ ਦੇਖੋ, ਇਹ ਤਾਂ ਤੁਹਾਡੀ ਸ਼ਰਧਾ ਹੈ।
ਅਰੁਣ, ਬਿਠਾ ਦੇ ਵੀ ਸਾਰਿਆਂ ਨੂੰ, ਬੈਠ ਜਾਓ।
ਜਿੱਦਾਂ ਹੁਣ ਧੰਨੇ ਜੱਟ ਨੇ ਤਾਂ ਪੱਥਰ ਚੋਂ ਹੀ ਰੱਬ ਲੈ ਲਿਆ ਸੀ। ਰੱਬ ਦੇ ਰੂਪ ਅਲੱਗ-ਅਲੱਗ ਹੈ।
ਆ ਬੰਦ ਕਰ ਦਿਓ, ਹਟਾ ਲਓ ਮੋਬਾਈਲ,
ਮੈਂ ਤੁਹਾਨੂੰ ਕਿਹਾ ਨਾ ਵੀ ਹੈ ਤਾਂ ਇੱਕੋ ਹੀ ਹੈ ਪਰਮਾਤਮਾ।
ਬੈਠ ਜਾਓ।
ਬਾਕੀ ਇਹ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ।
ਇਸ ਮੰਚ ਤੋਂ ਗੱਲ ਕੀਤੀ ਗਈ ਸ੍ਰਿਸ਼ਟੀਕਰਤਾ ਵਾਲਮੀਕੀ ਲਿਆਵਾਨ ਜੀ ਦੀ ਕਲਮ ਦੀ।
ਇਹ ਸ਼ੋਭਾ ਯਾਤਰਾ ਆਪਣੇ ਧਰਮ ਨਾਲ, ਸਮਾਜ ਨਾਲ ਬੰਦੇ ਨੂੰ ਜੋੜ ਕੇ ਰੱਖਦੀ ਹੈ। ਸੋ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ।
ਸਾਡੇ ਦੋ ਐਮਐਲਏ ਵੀ ਬੈਠੇ ਆ,
ਸੇਵਾ ਕਰਨ ਦਾ ਮੌਕਾ ਤੁਹਾਨੂੰ ਮਿਲਿਆ, ਕਿਵੇਂ ਦੇ?
ਮੰਤਰੀ ਸਾਹਿਬ ਆ ਨਾ ਆਉਣ ਸ਼ਾਇਦ, ਕਿਉਂਕਿ ਜਿੱਤ ਗਏ ਆ, ਹੁਣ ਪਤਾ ਨਹੀਂ।
ਹਾਂਜੀ, ਚਲੋ ਅਸੀਂ ਤਾਂ ਪੁਰਾਣੇ ਜੁੜੇ ਨਾਲ, ਅਸੀਂ ਤਾਂ ਬਹੁਤ ਪੁਰਾਣੇ ਇਹਨਾਂ ਨਾਲ
ਕੱਲ ਉਹ ਆ ਜਾਂਦੇ ਸੀ ਹਰ ਗਲੀ ਗਲੀ।
ਬਹੁਤ।
ਸੋਨੂ ਸਿੱਧੂ ਜੀ ਆਪਣੀ ਟੀਮ ਦੇ ਨਾਲ ਪਹੁੰਚੇ, ਉਹਨਾਂ ਨੂੰ ਜੀ ਆਇਆਂ ਨੂੰ।
ਅੱਜ ਪੂਰੇ ਵਿਸ਼ਵ ਭਰ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ।
ਸੋਨੂ ਸਿੱਧੂ ਜੀ ਖਾਲਸਾ ਢਾਡੀ ਮਹੱਲੇ ਵਿਖੇ ਬੜੀ ਸ਼ਰਧਾ ਲਾਲਚ ਦੇ ਨਾਲ ਜਿਹੜਾ ਮੋਚੀ ਨਾਲ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਆ।
ਸਭ ਤੋਂ ਪਹਿਲਾਂ ਮੈਂ ਸਾਰੇ ਵਿਸ਼ਵ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅੱਜ ਪੰਜਵੀਂ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਕੱਢੀ ਜਾ ਰਹੀ ਹੈ ਔਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ, ਇਸ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਅੱਜ ਦੇ ਦਿਨ ਦਾਰੂ ਅਤੇ ਕਿਸੇ ਨਸ਼ੇ ਦਾ ਸੇਵਨ ਨਾ ਕਰੋ।
ਜਿੰਨੇ ਵੀ ਨੌਜਵਾਨ ਸਾਥੀ ਆ ਰਹੇ ਆ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੰਚ ਤੇ ਜਿੱਥੇ ਸੀਟ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰੋ। ਹੁਣ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਮੁੱਖ ਸੰਚਾਲਕ ਸੰਜੀਵ ਗਿੱਲ ਜੀ ਆਪਣੀ ਗੱਲ ਰੱਖਣਗੇ ਔਰ ਵਧਾਈ ਦੇਣਗੇ ਰਾਸ਼ਟਰੀ ਮੁੱਖ ਸੰਚਾਲਕ ਸੰਜੀਵ ਗਿੱਲ ਖੰਡੂ ਜੀ।
ਮੈਂ ਇਹੀ ਅਪੀਲ ਕਰਦਾ ਹਾਂ, ਅੱਜ ਦੇ ਦਿਨ ਆਪਣੇ ਘਰਾਂ ਵਿੱਚ ਦੀਪਮਾਲਾ ਕਰੋ ਅਤੇ ਖੀਰ ਪੂੜੀ ਬਣਾਓ। ਆਪਣੇ ਬੱਚਿਆਂ ਨੂੰ ਇਸ ਦਿਹਾੜੇ ਤੇ ਨਵੇਂ ਕੱਪੜੇ ਪਵਾ ਕੇ ਦੀਪਮਾਲਾ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਅਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਚਾਹੁੰਦੇ ਜਿਹੜਾ ਅੱਜ?
ਅੱਜ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਜੋ ਕਿ ਛਾਉਣੀ ਮਹੱਲੇ ਬਹੁਤ ਹੀ ਸ਼ਰਧਾ ਪੂਰਵਕ ਨਿਕਲ ਰਹੀ ਆ, ਉੱਥੇ ਮੈਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਆਪਣੇ ਸਾਰੇ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਸ਼ੋਭਾ ਯਾਤਰਾ ਤੇ ਆ ਕੇ ਭਗਵਾਨ ਵਾਲਮੀਕੀ ਮਹਾਰਾਜ ਦੇ ਦਰਸ਼ਨ ਕਰੋ ਔਰ ਮੱਥਾ ਟੇਕੋ ਔਰ ਸਾਡੇ ਨਾਲ ਜਿਹੜਾ ਸਹਿਯੋਗ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਦੇਖੋ, ਤੁਹਾਨੂੰ ਵੀ ਪਤਾ
7 ਤਰੀਕ ਨੂੰ ਸਾਡੇ ਸ੍ਰਿਸ਼ਟੀਕਰਤਾ, ਰਮਾਇਣ ਕੇ ਰਚੈਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ, ਜੋ ਕਿ ਪੂਰੇ ਭਾਰਤ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਅੱਜ ਸਾਡੀ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਜਿਹੜੀ ਇਹ ਪੰਜਵੀਂ ਸ਼ੋਭਾ ਯਾਤਰਾ ਵਾ, ਉਹ ਕੱਢੀ ਜਾ ਰਹੀ ਹੈ ਤੇ ਨਾਲ ਹੀ ਬਹੁਤ ਸਮੁੱਚੇ ਢੰਗ ਨਾਲ ਕੱਢੀ ਜਾ ਰਹੀ ਆ।
ਸਾਡੇ ਵਿਚਕਾਰ ਸਾਡੇ ਸੀਨੀਅਰ ਆਗੂ ਲਾਲਾ ਜੀਵਨ ਜੀ, ਉਹਨਾਂ ਨੂੰ ਵੀ ਬੇਨਤੀ ਹੈ ਮੰਚ ਦੇ ਉੱਪਰ ਆ ਜਾਣ।
ਜਿਹੜੀ ਸਾਡੀ ਟੀਮ ਆ, ਉਹ ਟੀਮਾਂ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਡਿਊਟੀਆਂ ਲੱਗੀ ਹੋਈਆਂ ਨੇ।
ਸਤਿਕਾਰਯੋਗ ਸਾਡੇ ਸੀਨੀਅਰ ਆਗੂ ਲਾਲਾ ਜੀ, ਸਾਡੇ ਵਿਚਕਾਰ ਸੰਤੋਸ਼ ਭੈਣ ਜੀ ਕਾਂਗਰਸ ਤੋਂ, ਉਹਨਾਂ ਦੇ ਨਾਲ ਰਾਜ ਰਾਣੀ ਜੀ।
ਹਰ ਇੱਕ ਬੰਦੇ ਦੀ ਡਿਊਟੀ ਲੱਗੀ ਹੋਈ ਆ ਵੀ ਜਿਹੜੀ ਇਹ ਸਾਡੀ ਪੰਜਵੀਂ ਸ਼ੋਭਾ ਯਾਤਰਾ ਵਾ, ਇਹਨੂੰ ਅਸੀਂ ਬਹੁਤ ਹੀ ਸਮੁੱਚੇ ਤੇ ਵਧੀਆ ਢੰਗ ਨਾਲ ਲੈ ਕੇ ਜਾਣਾ। ਵਾਲੀ ਸਾਹਿਬ।
ਜੋ ਬੋਲੇ ਸੋ ਨਿਰਭੈ।
ਸਤਿਕਾਰਯੋਗ ਸਾਰੇ ਹੀ ਅੱਜ ਦਾ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ, ਉਹਦੇ ਸਮੁੱਚੇ ਵੀਰਾਂ ਦਾ ਮੈਂ ਧੰਨਵਾਦ ਕਰਦਾ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅੱਜ ਵਿਸ਼ਾਲ ਸ਼ੋਭਾ ਯਾਤਰਾ ਪੰਜਵੀਂ, ਜੋ ਛਾਉਣੀ ਮਹੱਲੇ ਤੋਂ ਆਰੰਭ ਹੋ ਕੇ ਘਾਟੀ ਮਹੱਲੇ ਸਮਾਪਤ ਹੋਵੇਗੀ, ਜਿਸ ਵਿੱਚ ਸਮੂਹ ਸੰਗਤਾਂ ਵੱਲੋਂ ਸਹਿਯੋਗ ਕੀਤਾ ਗਿਆ, ਸਮੂਹ ਲੁਧਿਆਣੇ ਵਾਸੀਆਂ ਵੱਲੋਂ ਅੱਗੇ ਹੋ ਕੇ ਜਿਹੜਾ ਸਹਿਯੋਗ ਕੀਤਾ ਗਿਆ, ਜਿੱਥੇ ਸਾਰਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਮੁਬਾਰਕਬਾਦ ਦਿੰਦਾ, ਉੱਥੇ ਨਾਲ ਦੀ ਨਾਲ ਇਹ ਬੇਨਤੀ ਵੀ ਕਰਦਾ ਕਿ ਜਦੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਘਰਾਂ ਦੇ ਵਿੱਚ ਜਿਹੜੀ ਜੋਤ ਰੋਸ਼ਨ ਆ, ਉਹ ਜ਼ਰੂਰ ਕੀਤੀ ਜਾਵੇ।
ਸਾਡੇ ਵਿਚਕਾਰ ਸਤਿਕਾਰਯੋਗ ਵੀਰ ਸੁੰਦਰ ਸਿੰਘ ਜੀ ਗਰੇਵਾਲ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ।
ਜੈ ਵਾਲਮੀਕੀ, ਹਰ ਹਰ।
भगवान वाल्मीकि जी का प्रकाश उत्सव मनाया जा रहा है। उसी लड़ी विच लुधियाना की पवित्र धरती तो दृश्य ग्राउंड तो आसमानी ध्वज के नीचे वीर श्रेष्ठ नरेश धिंगान जी, वीर वीरेश नरेश धिंगान जी की अध्यक्षता में पहले समागम होगा, उसके बाद शोभा यात्रा निकलेगी। और जहाँ तक भी मेरा अनुमान है, आपको देखने को मिलेगा जो शोभा यात्रा का जो रूप है वो अलग से ही मिलेगा आपको। बहुत ही श्रद्धालु और सब में उत्साह है लुधियाना वासियों में। जितने भी वार्ड काउंसलर, जितने भी एरिए पड़ रहे काउंसलर के या पिंड देहात पड़ रहा है, उन्होंने बहुत उत्साह है, बहुत ज़्यादा संख्या में पहुंचेंगे अपनी अलग अलग झांकियाँ बना के। और मेरी सभी से अपील है कि सभी ने 5 तारीख ਨੂੰ 2 बजे दृश्य ग्राउंड पहुंच जाना सारों। जय वाल्मीकि जी, जय भीम, जय भारत।